ਫਾਜ਼ਿਲਕਾ ਦੇ ਪਿੰਡ ਦੋਨਾ ਨਾਨਕਾ ਦੀ ਟਾਹਣੀ ਤੇ ਰਹਿੰਦੇ ਇੱਕ ਵਿਅਕਤੀ ਨੇ ਆਪਣੀ ਪਤਨੀ ਦੇ ਇਲਾਜ ਲਈ ਮਦਦ ਦੀ ਅਪੀਲ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਉਹ ਬਹੁਤ ਗਰੀਬ ਹਨ ਅਤੇ ਉਸ ਦੀ ਪਤਨੀ ਦੇ ਇਲਾਜ ਤੇ ਕਾਫੀ ਪੈਸਾ ਖਰਚ ਆ ਰਿਹਾ ਹੈ। ਇਸ ਤੋਂ ਇਲਾਵਾ ਹੜ੍ਹ ਕਾਰਨ ਵੀ ਉਹਨਾਂ ਦਾ ਸਭ ਕੁਝ ਬਰਬਾਦ ਹੋ ਗਿਆ ਹੈ, ਜਿਸ ਕਾਰਨ ਉਹ ਆਪਣੀ ਪਤਨੀ ਦਾ ਇਲਾਜ ਕਰਵਾਉਣ ਵਿੱਚ ਅਸਮਰੱਥ ਹੈ। ਨਾਲ ਹੀ ਉਸਨੇ ਅਤੇ ਉਸ ਦੀ ਪਤਨੀ ਨੇ ਦੱਸਿਆ ਹੈ ਕਿ ਇੱਥੇ ਧਰਤੀ ਹੇਠਲਾ ਪਾਣੀ ਵੀ ਬਹੁਤ ਖਰਾਬ ਹੈ, ਜੋ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ। ਉਸਨੇ ਅਤੇ ਉਸ ਦੀ ਪਤਨੀ ਨੇ ਸਰਕਾਰ ਅਤੇ ਸਮਾਜ ਸੇਵੀਆਂ ਅੱਗੇ ਇਲਾਜ ਲਈ ਮਦਦ ਦੀ ਅਪੀਲ ਕੀਤੀ ਹੈ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਦੋਨਾ ਨਾਨਕਾ ਰਹਿਣ ਵਾਲਾ ਢਾਣੀਆਂ ਦੀ। ਸਾਡੇ ਇੱਥੇ ਹੜ੍ਹ ਆਏ ਸੀ ਤੇ ਸਾਡੇ ਫਸਲਾਂ ਨੁਕਸਾਨ ਹੋ ਗਈਆਂ। ਇੱਕ ਕਿੱਲਾ ਜ਼ਮੀਨ ਦਾ ਹੈ, ਉਹ ਸਾਰਾ ਤਬਾਹ ਹੋ ਗਿਆ ਤੇ ਘਰਾਂ ਦੇ ਵਿੱਚ ਪਾਣੀ ਪੈ ਗਿਆ, ਸਮਾਨ ਕੁਝ ਭਿੱਜ ਗਿਆ, ਜਿਵੇਂ ਫਲੱਸ਼ਾਂ ਬਹਿ ਗਈਆਂ, ਹੋਰ ਵੀ ਕਾਫੀ ਨੁਕਸਾਨ ਹੋਇਆ ਜੀ ਸਾਡਾ। ਤੇ ਬੱਚਿਆਂ ਦੀ ਕਿਤਾਬਾਂ ਵਗੈਰਾ ਭਿੱਜ ਗਈਆਂ, ਬਸਤੇ ਜਿਹੜੇ ਬੈਗ ਸੀ ਵਗੈਰਾ ਉਹ ਵੀ ਭਿੱਜ ਗਏ, ਪਾਣੀ ਬਹੁਤ ਸੀ। ਤੇ ਇੱਕ ਮੇਰੇ ਘਰ ਦੇ ਨੇ ਜੀ, ਇਹ ਕਾਫੀ ਟਾਈਮ ਤੋਂ ਬਿਮਾਰ ਰਹਿੰਦੇ ਨੇ। ਇਹਨਾਂ ਦੇ ਜਿਹੜਾ ਗੋਡਾ ਹੈ, ਗੋਡਾ ਬਿਲਕੁਲ ਖ- ਖਤਮ ਹੋ ਚੁੱਕਾ ਹੈ, ਜੋ ਕਿ ਮੰਨ ਲਓ ਕਾਫੀ ਇਲਾਜ ਤੇ ਲ- ਖਰਚ ਹੋ- ਖਰਚ ਹੁੰਦਾ ਜੀ, ਜੋ ਕਿ ਸਾਨੂੰ ਕੁਛ ਸਹਾਇਤਾ ਦਿੱਤੀ ਜਾਵੇ। ਇਹਨਾਂ ਦਾ ਗੋਡਾ ਜਿਹੜਾ ਹੈਗਾ ਹੈ, ਬਦਲਣ ਵਾਸਤੇ ਡਾਕਟਰ ਸਾਹਿਬ ਨੇ ਕਿਹਾ ਸੀ, ਜੋ ਸਾਨੂੰ ਇਹਨਾਂ ਦਾ ਅਸੀਂ ਐਕਸਰਾ ਵੀ ਕਰਾਇਆ ਹੈ, ਇਹਦੇ ਵਿੱਚ ਜਿਹਦੇ ਵਿੱਚ ਗੋਡਾ ਬਿਲਕੁਲ ਖਤਮ ਹੋ ਚੁੱਕਿਆ ਹੈ ਤੇ ਸਾਨੂੰ ਇਲਾਜ ਵਾਸਤੇ ਕੁਛ ਪੈਸਿਆਂ ਦੀ ਜ਼ਰੂਰਤ ਹੈਗੀ। ਸੰਸਥਾ ਵੱਲੋਂ ਕੋਈ ਵੀਰ ਸਾਡੀ ਮਦਦ ਕਰੇ ਤੇ ਗੋਡੇ ਦਾ ਅਸੀਂ ਇਲਾਜ ਕਰਾ ਸਕੀਏ। ਇਹ ਗੋਡੇ ਤਿੰਨ ਚਾਰ ਸਾਲ ਤੋਂ ਪ੍ਰੋਬਲਮ ਆ ਰਹੀ ਹੈ। ਖਰਚਾ ਇਹਦੇ ਤੇ ਪੱਚੀ ਤੀਹ ਹਜ਼ਾਰ ਰੁਪਏ ਪਹਿਲਾਂ ਲਾ ਚੁੱਕਾ ਜੀ। ਕੋਈ ਦੱਸਦਾ ਸੀ ਗੋਡਿਆਂ ਦਾ ਵਿੱਚ ਵਾਹ ਹੈ, ਗਠੀਆ ਵਾਹ ਹੈ, ਉਹ ਵੀ ਨਹੀਂ ਸੀ। ਹੁਣ ਬਾਅਦ ਚ ਪਤਾ ਲੱਗਾ ਕਿ ਗੋਡੇ ਵਿੱਚ ਜਿਹੜਾ ਗਰੀਸ ਸੀ ਉਹ ਖਤਮ ਹੋ ਚੁੱਕਾ ਹੈ। ਪਾਣੀ ਕਾਰਨ ਹੋਇਆ ਜੀ ਇਹ। ਪਾਣੀ ਕਾਰਨ, ਪਾਣੀ ਬਹੁਤ ਖਰਾਬ ਹੈ ਜੀ। ਅਸੀਂ ਤਾਂ ਮੋਟਰ ਦਾ ਪਾਣੀ ਪੀਵੀਦਾ ਬਾਹਰ, ਕੋਈ ਇੱਥੇ ਸਾਨੂੰ ਵਾਟਰ ਬੱਸ ਦਾ ਪਾਣੀ ਨਹੀਂ ਆਉਂਦਾ ਸਾਡੀ ਟਾਹਣੀ। ਹਾਂਜੀ, ਕਿਸੇ ਦੀ ਅੱਖਾਂ ਖਰਾਬ ਹੋ ਰਹੀਆਂ ਨੇ, ਕਿਸੇ ਦੇ ਜੋੜ ਦਰਦ ਨੇ, ਕਿਸੇ ਦੇ ਲੱਤਾਂ ਦਰਦ ਨੇ। ਕਿਸਾਨਾਂ ਦਾ ਜੀ ਨੀਆਂ ਬੈਠ ਗਈਆਂ ਸਾਰੀਆਂ, ਫਰਸ਼ ਗਏ ਸੀ, ਫਰਸ਼ ਟੁੱਟ ਗਏ ਜੀ, ਫਲੱਸ਼ਾਂ ਟੁੱਟ ਗਈਆਂ, ਬਹਿ ਗਈਆਂ ਥੱਲੇ, ਆ ਕੰਧਾਂ ਕੁੰਧਾਂ ਸਭ ਢਹਿ ਗਈਆਂ ਜੀ। ਫਸਲਾਂ ਤਾਂ ਸਾਰੀਆਂ ਤਕਰੀਬਨ ਸੌ ਪਰਸੈਂਟ ਹੀ ਇੱਥੇ ਨੁਕਸਾਨ ਹੋਇਆ ਜੀ। ਆਪਣੀ ਕਿੱਲਾ ਕਹੀ ਸੀ, ਉਹ ਡੁੱਬ ਗਈ ਜ਼ਮੀਨ, ਸਾਹਮਣੇ ਦੇਖ ਲਓ ਹਾਲਾਤ ਨੇ। ਅਬ ਤੱਕ ਸਰਕਾਰ ਵੱਲੋਂ ਤਾਂ ਮਦਦ ਇਹ ਕਹਿੰਦੇ ਨੇ ਮੁਆਵਜ਼ਾ ਦੇਵਾਂਗੇ ਵੀਹ ਹਜ਼ਾਰ ਰੁਪਏ ਕਿੱਲੇ ਦਾ, ਉਹ ਤਾਂ ਸਮਨਾ ਸਾਹਿਬ ਵੀ ਕਹਿ ਗਏ ਸੀ ਵੀ ਤੁਹਾਨੂੰ ਜਿਹੜਾ ਮਿਲੇਗਾ। ਤੇ ਬਾਕੀ ਸੰਸਥਾ ਵਾਲੇ ਕੁਛ ਆਉਂਦੇ ਨੇ, ਕੁਛ ਪਿੱਛਾ ਢਾਣੀਆਂ ਟੂਣੀ ਆਉਂਦੇ ਨੇ, ਇੱਥੇ ਘੱਟ ਹੀ ਆਉਂਦੇ ਨੇ। ਮਦਦ ਦੀ ਮੰਗ ਕਰਦੇ ਆ ਕਿ ਮੇਰੇ ਘਰ ਦੇ ਨੇ ਜੋ ਇਹਨਾਂ ਦਾ ਗੋਡਾ ਬਿਲਕੁਲ ਡੈੱਡ ਹੋ ਚੁੱਕਿਆ ਹੈ ਤੇ ਸਾਨੂੰ ਕੁਛ ਪੈਸੇ ਦੀ ਮਦਦ ਕੀਤੀ ਜਾਵੇ, ਜੋ ਕਿ ਇਹਨਾਂ ਦਾ ਇਲਾਜ ਕਰਵਾਉਣਾ ਹੈ।
ਇਹ ਨੌਕਰੀ ਤੇ ਲੱਗਾ ਰਿਹਾ, ਪੰਜ ਛੇ ਸਾਲ ਹੋ ਗਏ ਨੇ, ਇਹਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ। ਕੋਈ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ ਤੇ ਆ ਹੜ੍ਹ ਆਉਣ ਕਾਰਨ ਸਾਡੇ ਘਰ ਬਰਬਾਦ ਹੋ ਗਏ ਨੇ। ਆ ਅੰਦਰ ਕਮਰਿਆਂ ਵਿੱਚ ਪਾਣੀ ਵੜ ਗਿਆ, ਫਰਸ਼ ਟੁੱਟ ਗਏ ਨੇ, ਸਾਰਾ ਸਮਾਨ ਖਰਾਬ ਹੋ ਗਿਆ ਹੈ।
ਪਲੱਛਾਂ ਟੁੱਟ ਗਈਆਂ ਨੇ ਤੇ ਮੇਰਾ ਇੱਕ ਆ ਗੋਡਾ ਹੈ ਬਦਲੀਣਾ ਹੈ, ਆਪਰੇਸ਼ਨ ਹੋਣਾ ਹੈ ਤੇ ਹੜ੍ਹ ਆਉਣ ਕਾਰਨ ਮੇਰਾ ਆਪਰੇਸ਼ਨ ਨਹੀਂ ਹੋ ਸਕਿਆ ਤੇ ਅੱਜ ਸਾਡੇ ਕੋਲ ਪੈਸੇ ਨਹੀਂ ਆਏ ਨੇ ਤੇ ਮੈਂ ਮਸੇ ਤੁਰਨੀ ਆ, ਬੱਚਿਆਂ ਦੀ ਰੋਟੀ ਮਸੇ ਪਕਾਣੀ ਆ, ਮੈਥੋਂ ਰੋਟੀ ਵੀ ਨਹੀਂ ਪੱਕਦੀ, ਸੋਟੀ ਨਾਲ ਟੁਰਨੀ ਆ। ਮੇਰੀ ਉਮਰ ਸਾਰੀ ਤੀਹ ਸਾਲ ਹੈ ਤੇ ਬੱਚੇ ਪੜ੍ਹਦੇ ਨੇ, ਛੋਟੇ ਛੋਟੇ ਹੈਗੇ ਨੇ ਤੇ ਕੋਈ ਸੰਸਥਾ ਵਾਲੇ ਸਾਡੀ ਸੇਵਾ ਕਰਨ, ਮੈਨੂੰ ਦਸ ਹਜ਼ਾਰ ਰੁਪਈਆ ਸਾਡਾ ਦੂਜਾ ਅਸੀਂ ਸਿਮ ਤੇ ਇਲਾਜ ਕਰਾ ਲਵਾਂਗੇ। ਸਿਰਫ ਸਾਡੇ ਕੋਲ ਖਰਚਾ ਨਹੀਂ ਹੈਗਾ ਜਿਹੜਾ ਮੈਂ ਆਪਰੇਸ਼ਨ ਗੋਡੇ ਦਾ ਕਰਾ ਸਕਾਂ, ਗੋਡਾ ਮੇਰਾ ਸਹੀ ਹੋ ਜਾਵੇ, ਮੈਂ ਸਹੀ ਤਰੀਕੇ ਦੇ ਆਪਣੇ ਬੱਚਿਆਂ ਦੀ ਦੇਖਭਾਲ ਕਰ ਸਕਾਂ। ਅੱਗੇ ਅਸੀਂ ਬੜੇ ਪੈਸੇ ਲਾ ਚੁੱਕੇ ਹਾਂ। ਜੋ ਮੈਂ ਤਕਰੀਬਨ ਇਸ ਪਿੰਡ ਵਿੱਚ ਆਈ ਹਾਂ ਦੋਨੇ ਨਾਨਕਾ ਵਿੱਚ, ਉਦੋਂ ਦੀ ਮੈਂ ਤਕਰੀਬਨ ਬਿਮਾਰ ਹੀ ਹੋ ਗਈ ਸੀ, ਗੰਦੇ ਪਾਣੀ ਸੀ, ਮੇਰੇ ਆ ਦੰਦ ਵੀ ਗਿਰ ਗਏ ਨੇ ਸਾਰੇ ਤੇ ਪਾਣੀ ਇੰਨਾ ਪਾਣੀ ਇੱਥੇ ਚੰਗੇ ਹੈਗੇ ਨੇ ਨਾ ਠੀਕ ਨੇ। ਅਸੀਂ ਹੁਣ ਗੰਦੇ ਪਾਣੀ ਆ ਮੋਟਰਾਂ ਦੇ ਪੀਵੀ ਦਾ, ਪਾਣੀ ਦੀ ਵਜ੍ਹਾ ਕਾਰਨ ਹੋ ਰਿਹਾ ਹੈ। ਡਾਕਟਰਾਂ ਨੇ ਤਾਂ ਤਕਰੀਬਨ ਪੰਜਾਹ ਸੱਠ ਹਜ਼ਾਰ ਕਿਹਾ ਹੈ ਵੀ ਉਹਨਾਂ ਕਿਹਾ ਹੈ ਆਪਰੇਸ਼ਨ, ਗੋਡਾ ਤੇਰਾ ਗਰੀਸ ਸਾਰਾ ਖਤਮ ਹੋ ਚੁੱਕਿਆ ਹੈ ਵੀ ਗੋਡਾ ਤੇਰਾ ਨਵਾਂ ਪਵੇਗਾ। ਹੜ੍ਹ ਆਉਣ ਕਾਰਨ ਮੈਂ ਗੋਡਾ ਨਹੀਂ ਬਦਲਾ ਸਕੀ, ਨਾ ਸਾਡੇ ਕੋਲ ਪੈਸੇ ਦਾ ਅਰੇਂਜਮੈਂਟ ਹੈਗਾ ਸੀ ਤੇ ਫਸਲ ਹੈਗੀ ਸੀ ਕਿੱਲਾ, ਉਹ ਜਿਹੜੀ ਸਾਨੂੰ ਆਸਰਾ ਸੀ ਵੀ ਇਹਦੇ ਖਾਤਰ ਹੀ ਕੋਈ ਠੱਗਿਆ ਦਿੰਦਾ ਹੈ, ਹੁਣ ਨਾ ਕੋਈ ਸਾਨੂੰ ਠੱਗਿਆ ਦੇ ਦੇ ਸਕਦਾ ਹੈ। ਅਸੀਂ ਸੰਸਥਾ ਵਾਲੀ ਸੇਵਾ ਕਰ ਸਕਦੇ ਨੇ, ਜੋ ਸਾਡੀ ਮਦਦ ਕਰੇਦਾ ਮੈਂ ਉਹਦਾ ਬਹੁਤ ਹੀ ਧੰਨਵਾਦ ਕਰਾਂਦੀ ਉਹਦਾ। ਹਾਂ, ਭਾਵੇਂ ਪੈਸੇ ਦਿੱਤੇ ਜਾਣ।